ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ। ਚਰਨ ਧੋਏ ਰਹਿਰਾਸ ਕਰ, ਚਰਨਾਮ੍ਰਿਤ ਸਿੱਖਾਂ ਪੀਲਾਇਆ। ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਬਠਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ ਚੱਲ ਰਹੀ ਲੜੀਵਾਰ ਕਥਾ ਦੀ ਵਿਚਾਰ ਭਾਈ ਗੁਰਦਾਸ ਜੀ ਦੀਆਂ ਵਾਰਾਂ। ਪਹਿਲੀ ਵਾਰ ਦੀਆਂ ਬਾਈ ਪੌੜੀਆਂ ਦੀ ਕਥਾ ਹੋ ਚੁੱਕੀ ਹੈ। ਭਾਈ ਗੁਰਦਾਸ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਧਾਰਨ ਤੋਂ ਪਹਿਲਾਂ ਕੀ ਕੀ ਕਲਯੁਗ ਦੇ ਵਿੱਚ ਹੋਇਆ, ਉਹ ਸਾਰਾ ਕੁਝ ਪਿੱਛੇ ਦੱਸਿਆ। ਬੜੇ ਪਾਪ ਵੱਧ ਗਏ, ਧਰਤੀ ਪੁਕਾਰ ਕਰਨ ਲੱਗੀ ਕਿ ਪਰਮੇਸ਼ਰ ਕੋਈ ਸਾਧ, ਕੋਈ ਜੀਵ ਭੇਜੋ ਜੋ ਮੇਰਾ ਉਧਾਰ ਕਰ ਸਕੇ, ਭਾਵ ਲੋਕਾਂ ਨੂੰ ਪਾਪ ਵੱਲੋਂ ਹਟਾ ਸਕੇ ਤੇ ਪਰਮੇਸ਼ਰ ਨਾਲ ਜੋੜ ਰੱਖੇ, ਜੋੜ ਸਕੇ। ਇਸ ਤਰ੍ਹਾਂ ਉਹਦੀ ਪੁਕਾਰ ਜਦੋਂ ਸੁਣੀ, ਭਾਈ ਗੁਰਦਾਸ ਜੀ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਬਾਰੇ ਦੱਸਦੇ ਹਨ। ਆਓ ਤੇਰ੍ਹਵੀਂ ਪੌੜੀ ਆਰੰਭ ਹੁੰਦੀ ਹੈ। ਮਨ ਇਕਾਗਰ ਕਰਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹੇ ਪਠਾਇਆ। ਦਾਤੇ ਨੇ, ਪਰਮੇਸ਼ਰ ਨੇ, ਵਾਹਿਗੁਰੂ ਨੇ ਪੁਕਾਰ ਸੁਣਨਾ ਕੀਤੀ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਲਯੁਗ ਦੇ ਵਿੱਚ ਅਵਤਾਰ ਧਾਰਨਾ ਕੀਤਾ, ਭਾਵ ਕਲਯੁਗ ਵਿੱਚ ਭੇਜਿਆ। ਚਰਨ ਧੋਏ ਰਹਿਰਾਸ ਕਰ, ਚਰਨਾਮ੍ਰਿਤ ਸਿੱਖਾਂ ਪਿਲਾਇਆ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ, ਮਹਾਰਾਜ ਨੇ ਚਰਨ ਧੋਣ ਦੀ ਰਹੁ ਰੀਤ ਕਰਕੇ ਸੱਜੇ ਪੈਰ ਦਾ ਅੰਗੂਠਾ ਧੋ ਕੇ ਸਿੱਖਾਂ ਨੂੰ ਪਿਲਾਉਣਾ ਕੀਤਾ। ਪਾਰ ਬ੍ਰਹਮ ਪੂਰਨ ਬ੍ਰਹਮ ਕਲਯੁਗ ਅੰਦਰ ਇੱਕ ਦਿਖਾਇਆ। ਭਾਈ ਗੁਰਦਾਸ ਜੀ ਆਂਦੇ ਹਨ, ਪਾਰ ਬ੍ਰਹਮ ਪੂਰਨ ਪਰਮਾਤਮਾ ਕਲਯੁਗ ਵਿੱਚ ਇੱਕ ਦਿਖਲਾਇਆ, ਭਾਵ ਅਨੇਕ ਪੂਜਾ ਵਿੱਚੋਂ ਕੱਢ ਕੇ ਇੱਕ ਪਰਮਾਤਮਾ ਦੇ ਨਾਲ ਜੀਵ ਨੂੰ ਜੋੜਨਾ ਕੀਤਾ, ਭਾਵ ਪਖੰਡਾਂ ਵੱਲੋਂ ਹਟਾ ਦਿੱਤਾ।
ਚਾਰੇ ਪਹਿਰ ਧਰਮ ਦੇ ਚਾਰ ਵਰਨ ਇੱਕ ਵਰਨ ਕਰਾਇਆ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਧਰਮ ਦੇ ਚਾਰ ਪਹਿਰ ਕਾਇਮ ਕਰ ਦਿੱਤੇ ਤੇ ਚਾਰ ਵਰਨਾਂ ਨੂੰ ਇੱਕ ਵਰਨ ਕਰ ਦਿੱਤਾ। ਭਾਵ ਧਰਮ ਦੇ ਸਾਰੇ ਅੰਗ ਸਿਖਾਏ ਤੇ ਪਰਮਾਤਮਾ ਦੇ ਨਾਲ ਜੋੜਨਾ ਕੀਤਾ ਇੱਕੋ ਇੱਕ ਦੇ ਨਾਲ। ਰਾਣਾ ਰੰਕ ਬਰਾਬਰੀ ਪੈਰੀ ਪਵ ਪਾਵਣਾ ਜਗ ਵਰਤਾਇਆ। ਰਾਣਾ ਤੋਂ ਭਾਵ ਹੈ ਰਾਜੇ ਤੇ ਕੰਗਾਲ ਗਰੀਬ ਨੂੰ ਇੱਕ ਸਮਾਨ ਕਰ ਦਿੱਤਾ। ਐਨੀ ਨਿਮਰਤਾ ਲਿਆ ਦਿੱਤੀ ਵੀ ਪੈਰਾਂ ਵਿੱਚ ਪਾ ਦਿੱਤੇ। ਗਰੀਬੀ ਅਮੀਰੀ ਦੀ ਵਿੱਥ ਮੇਟ ਕੇ, ਭਾਵ ਜੋ ਈਰਖਾ ਸੀ ਲੋਕਾਂ ਵਿੱਚ, ਜੋ ਗਰੀਬ ਨੂੰ ਨਹੀਂ ਵੇਖ ਕੇ ਜਰਦੇ ਸਨ, ਉਹ ਸਾਰਾ ਕੁਝ ਮੇਟ ਕੇ ਸਤਿਗੁਰਾਂ ਨੇ ਐਸੀ ਨਿਮਰਤਾ ਸਿਖਾ ਦਿੱਤੀ, ਚਰਨਾਂ ਦੇ ਵਿੱਚ ਪਾ ਦਿੱਤੇ ਹਨ। ਉਲਟਾ ਖੇਲ ਪੈਰਮ ਦਾ ਪੈਰਾਂ ਉੱਪਰ ਸੀਸ ਨਿਵਾਇਆ। ਪਰਮੇਸ਼ਰ ਦਾ ਉਲਟਾ ਕੌਤਕ ਦੇਖੋ, ਪੈਰਾਂ ਉੱਤੇ ਸਿਰ ਨੂੰ ਝੁਕਾ ਦਿੱਤਾ, ਭਾਵ ਲੋਕਾਂ ਨੂੰ ਨਿਆਉਣ ਦੀ ਮੱਤ ਸਿਖਾਈ, ਨਿਮਰਤਾ ਦੀ ਮੱਤ ਸਿਖਾਈ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਵੀ ਹੇ ਜੀਵ, ਉਸ ਪਰਮਾਤਮਾ ਅੱਗੇ, ਉਸ ਵਾਹਿਗੁਰੂ ਅੱਗੇ ਨਿਆਉਣਾ ਕਰੋ, ਭਾਵ ਸਿਰ ਝੁਕਾਓ ਤੇ ਲੋਕਾਂ ਨਾਲ ਆਪਸੀ ਪ੍ਰੇਮ ਪਿਆਰ ਕਰੋ। ਜੋ ਨੀਵਾਂ ਰਹਿੰਦਾ ਹੈ, ਜੋ ਪੈਰਾਂ ਤੇ ਝੁਕਦਾ ਹੈ, ਉਹ ਸਦਾ ਉੱਚਾ ਹੁੰਦਾ ਹੈ। ਉੱਚਾ ਸਿਰ ਹੈ, ਐਸੀ ਕਲਾ ਵਰਤਾਈ ਜਿਸ ਤਰ੍ਹਾਂ ਉੱਚਾ ਸਿਰ ਹੈ ਉਹ ਪੈਰਾਂ ਤੇ ਨਿਵਾ ਦਿੱਤਾ। ਕਲਯੁਗ ਬਾਬੇ ਤਾਰਿਆ, ਸਤਨਾਮ ਪੜ ਮੰਤਰ ਸੁਣਾਇਆ। ਭਾਈ ਗੁਰਦਾਸ ਜੀ ਆਂਦੇ ਹਨ, ਕਲਯੁਗ ਬਾਬੇ ਗੁਰੂ ਨਾਨਕ ਨੇ ਤਾਰ ਦਿੱਤਾ। ਸਤਨਾਮ ਦਾ ਮੰਤਰ ਪੜ੍ਹਾ ਕੇ ਸੁਣਾ ਕੇ ਕਲਯੁਗ ਨੂੰ ਤਾਰ ਦਿੱਤਾ। ਕਲ ਤਾਰਨ ਗੁਰੂ ਨਾਨਕ ਆਇਆ। ਸੋ ਕਲਯੁਗ ਦਾ ਉਧਾਰ ਕਰਨ ਵਾਸਤੇ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਹਨ। ਪਹਿਲਾ ਬਾਬੇ ਪਾਇਆ ਬਖਸ਼ਦਾਰ, ਪਿੱਛੋਂ ਫਿਰ ਘਾਲ ਕਮਾਈ। ਭਾਈ ਗੁਰਦਾਸ ਜੀ ਆਂਦੇ ਹਨ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਹਿਲਾਂ ਅਕਾਲ ਪੁਰਖ ਦੀ ਦਰਗਾਹੋਂ ਬਖਸ਼ੀਸ਼ ਪਾਈ। ਭਾਵ ਸਤਿਗੁਰ ਜੀ ਵੇਈ ਨਦੀ ਦਾ ਬਹਾਨਾ ਬਣਾ ਕੇ ਤਿੰਨ ਤਿੰਨ ਤਾਈਂ ਵੇਈ ਨਦੀ ਵਿੱਚ ਰਹੇ।
ਸੱਚਖੰਡ ਵਿੱਚੋਂ ਨਾਮ ਸਿਮਰਨ ਲੈ ਕੇ, ਮੂਲ ਮੰਤਰ ਲੈ ਕੇ, ਉਹ ਜਿਹੜਾ ਮੰਤਰ ਹੈ ਉਹ ਸਾਰਿਆਂ ਨੂੰ ਦੱਸਣਾ ਕੀਤਾ। ਪਹਿਲੋਂ ਆਪ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਅਕਾਲ ਪੁਰਖ ਦੀ ਦਰਗਾਹ ਦੇ ਵਿੱਚੋਂ ਬਖਸ਼ੀਸ਼ ਪਾਈ, ਫਿਰ ਪਿੱਛੋਂ ਘਾਲ ਕਮਾਈ ਕਰਕੇ ਵਾਹਿਗੁਰੂ ਨੇ ਪਹਿਲੇ ਨਿਵਾਜ ਕੇ ਥਾਪਿਆ ਤੇ ਫਿਰ ਆਪ ਪਰਮਾਤਮਾ ਦੀ ਭਗਤੀ ਕੀਤੀ। ਰੇਤ ਅੱਕ ਆਹਾਰ ਕਰ, ਰੋੜਾਂ ਕੀ ਗੁਰ ਕੀ ਵਿਛਾਈ। ਰੇਤ ਤੇ ਅੱਕ ਦਾ ਭੋਜਨ ਕਰਕੇ, ਰੋੜਾਂ ਦਾ ਬਿਸਤਰਾ ਵਿਛਾ ਕੇ ਭਾਵ ਦੁੱਖ ਕਲੇਸ਼ਾਂ ਨੂੰ ਸਹਾਰਿਆ। ਰੇਤ ਤੋਂ ਭਾਵ ਇੱਥੇ ਅਰਬੀ ਦਾ ਸ਼ਬਦ ਹੈ, ਰੇਤ ਦਾ ਅਰਥ ਹੈ ਪਾਣੀ, ਤੇ ਅੱਕ ਦਾ ਇੱਕ ਭੰਬੀਰੀ ਕਹਿੰਦੇ ਅੱਕ ਦੇ ਫੁੱਲ ਵਿੱਚ ਇੱਕ ਹੁੰਦਾ ਜਿਹਨੂੰ ਲੌਂਗ ਵੀ ਕਹਿ ਦਿੰਦੇ ਆ, ਇਹ ਦਵਾਈਆਂ ਦੇ ਵਿੱਚ ਕੰਮ ਆਉਂਦਾ ਹੈ। ਰੇਤ ਦਾ ਇੱਥੇ ਅਰਬੀ ਦਾ ਸ਼ਬਦ ਹੈ, ਇੱਥੋਂ ਰੇਤਾ ਨਹੀਂ ਲੈਣਾ, ਪਰ ਕਈਆਂ ਗ੍ਰੰਥਾਂ ਵਿੱਚ ਲਿਖਿਆ ਹੁੰਦਾ ਹੈ ਵੀ ਰੇਤਾ, ਜਾਂ ਸਾਨੂੰ ਭੁਲੇਖਾ ਪੈਂਦਾ ਹੈ ਰੇਤ ਦਾ ਭਾਵ ਹੈ ਰੇਤਾ। ਰੇਤਾ ਖਾਣ ਦੇ ਨਾਲ ਤੇ ਸਰੀਰ ਬਿਮਾਰ ਹੋ ਜਾਂਦਾ ਹੈ। ਰੇਤ ਅਰਬੀ ਦਾ ਸ਼ਬਦ ਇੱਥੇ ਹੈ, ਉਹਦਾ ਭਾਵ ਹੈ ਪਾਣੀ। ਤੇ ਅੱਕ ਦੇ ਭੋਜਨ ਦੇ ਨਾਲ ਸਤਿਗੁਰਾਂ ਨੇ ਭਾਰੀ ਤਪੱਸਿਆ ਕੀਤੀ ਤੇ ਰੇਤ ਪਾਣੀ ਤੇ ਅੱਕ ਦਾ ਭੋਜਨ ਵਰਤਿਆ। ਭਾਰੀ ਕਰੀ ਤਪੱਸਿਆ, ਵੱਡੇ ਭਾਗ ਹਰ ਸਿਉ ਬਣਿਆਈ। ਵੱਡੀ ਤਪੱਸਿਆ ਕੀਤੀ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਵੱਡੇ ਭਾਗਾਂ ਨਾਲ ਵਾਹਿਗੁਰੂ ਨਾਲ ਬਣਿਆਈ, ਭਾਵ ਉਸ ਘਾਲ ਉਸ ਘਾਲ ਕਮਾਈ ਜਿਹੜੀ ਸਤਿਗੁਰਾਂ ਨੇ ਕੀਤੀ, ਵਾਹਿਗੁਰੂ ਜੀ ਉੱਥੇ ਪ੍ਰਸੰਨ ਹੋਏ। ਬਾਬਾ ਪੈਦਾ ਸੱਚਖੰਡ, ਨੌ ਨਿਧ ਨਾਮ ਗਰੀਬੀ ਬਾਈ। ਗੁਰੂ ਬਾਬੇ ਜੀ, ਬਾਬਾ ਕਹਿੰਦੇ ਹਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ, ਗੁਰੂ ਬਾਬੇ ਜੀ ਨੂੰ ਸੱਚਖੰਡ ਵਿੱਚੋਂ ਪੱਤ ਦੀ ਪੁਸ਼ਾਕ ਮਿਲੀ, ਨੌ ਨਿਧੀਆਂ ਤੇ ਨਾਮ ਤੇ ਗਰੀਬੀ ਨਿਮਰਤਾ ਪਾਉਣਾ ਕੀਤੀ, ਭਾਵ ਉੱਥੋਂ ਨੌ ਨਿਧੀਆਂ ਦੇ ਖਜ਼ਾਨੇ ਤੇ ਨਿਮਰਤਾ ਦੀ ਦਾਤ ਮਿਲੀ। ਨਾਮ ਗਰੀਬੀ ਤੇ ਪਤ ਨੌਦਾ ਭਗਤੀ, ਇਹ ਦਾਤ ਸਿੱਧੀਆਂ ਦੀ ਰਿੱਧੀਆਂ ਦੀ ਦਾਤ ਪਰਮਾਤਮਾ ਨੇ, ਪਰਮੇਸ਼ਰ ਨੇ ਦਿੱਤੀਆਂ। ਬਾਬਾ ਦੇਖੈ ਧਿਆਨ ਕਰ, ਜਲਤੀ ਸਭ ਪ੍ਰਿਥਵੀ ਦਿਸ ਆਈ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਹੁਣ ਧਿਆਨ ਧਰ ਕੇ ਆਪਣੀ ਦ੍ਰਿਸ਼ਟੀ ਦੇ ਨਾਲ ਦੇਖਣਾ ਕੀਤਾ ਕਿ ਸਾਰੀ ਧਰਤੀ ਜਿਹੜੀ ਹੈ ਸੜਦੀ ਨਜ਼ਰ ਆਈ, ਭਾਵ ਧਰਤੀ ਪਾਪਾਂ ਨਾਲ ਪੀੜਤ ਦੇਖੀ। ਬਾਝ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ। ਭਾਈ ਗੁਰਦਾਸ ਜੀ ਆਂਦੇ ਹਨ, ਗੁਰੂ ਤੋਂ ਬਾਝ ਵੱਡਾ ਹਨੇਰਾ ਹੋ ਰਿਹਾ ਹੈ, ਕੋਈ ਇਹਨਾਂ ਨੂੰ ਸਿੱਧੇ ਬੰਨੇ ਨਹੀਂ ਲਾਉਂਦਾ। ਗੁਰੂ ਤੋਂ ਬਾਝ ਹਨੇਰਾ ਹੀ ਹਨੇਰਾ ਹੈ। ਜਿਹੜੀ ਲੁਕਾਈ ਹੈ, ਭਾਵ ਦੁਨੀਆ ਹੈ, ਹਾਏ ਹਾਏ ਕਰਦੀ ਸੁਣੀ ਹੈ। ਬਾਬੇ ਭੇਖ ਬਣਾਇਆ, ਉਦਾਸੀ ਕੀ ਰੀਤ ਚਲਾਈ। ਬਾਬੇ ਨੇ ਸਰੀਰ ਧਾਰਿਆ ਤੇ ਮਾਇਆ ਤੋਂ ਉਦਾਸ ਰਹਿਣ ਦੀ ਰੀਤੀ ਤੋਰੀ। ਭਾਵ ਬਾਬੇ ਨੇ ਭੇਖ ਧਾਰਨ ਕੀਤਾ, ਉਦਾਸੀ ਦੀ ਰੀਤ ਤੋਰ ਦਿੱਤੀ, ਉਦਾਸੀ ਪੰਥ ਤੋਰਿਆ, ਫਕੀਰੀ ਤਰੀਕਾ ਧਾਰਨ ਕਰ ਲਿਆ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ। ਚੜ੍ਹਿਆ ਸੋਧਨ ਧਰਤ ਲੁਕਾਈ। ਧਰਤੀ ਦੇ ਲੋਕਾਂ ਨੂੰ ਸੋਧਣ ਲਈ ਚੜ੍ਹਾਈ ਕਰ ਦਿੱਤੀ। ਭਾਵ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਧਰਤੀ ਦੇ ਜੀਵਾਂ ਨੂੰ ਸਿੱਧੇ ਰਸਤੇ ਪਾਉਣ ਵਾਸਤੇ ਤੁਰ ਪਏ। ਬਾਬਾ ਆਇਆ ਤੀਰਥ, ਤੀਰਥ ਪੁਰਬ ਸਭੇ ਫਿਰ ਦੇਖੈ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਬਾਬਾ ਆਇਆ ਤੀਰਥ ਹੈ। ਬਾਬਾ ਕਹਿੰਦੇ ਹਨ ਵੱਡੇ ਨੂੰ ਸਤਿਕਾਰ ਨਾਲ। ਭਾਈ ਗੁਰਦਾਸ ਜੀ ਆਂਦੇ ਹਨ, ਬਾਬਾ ਨਾਨਕ ਫਿਰ ਤੀਰਥਾਂ ਵੱਲ ਨੂੰ ਆਇਆ। ਤੀਰਥ ਪੁਰਬ, ਤੀਰਥਾਂ ਦੇ ਦਿਨ ਦਿਹਾੜਾਂ ਨੂੰ ਤੇ ਕੁੰਭ ਗ੍ਰਹਿਣ ਆਦਿਕ ਮੇਲੇ ਵਿੱਚ ਫਿਰ ਕੇ ਸਾਰੇ ਦੇਖੇ। ਭਾਵ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਕੁੰਭ ਮੇਲਾ ਜੋ ਲੱਗਦਾ ਹੈ, ਗ੍ਰਹਿਣ ਆਦਿਕ ਦਿਹਾੜਿਆਂ ਤੇ ਆਣ ਕੇ ਸਤਿਗੁਰਾਂ ਨੇ ਸਾਰਾ ਕੁਝ ਵੇਖਿਆ। ਪੁਰਬ ਧਰਮ ਬਹੁ ਕਰਮ ਕਰ, ਭਾਉ ਭਗਤ ਬਿਨ ਕਿਤੈ ਨਾ ਲੇਖੈ। ਉਹਨਾਂ ਸਾਰੇ ਫਿਰ ਕੇ ਵੇਖਿਆ ਵੀ ਪੁਰਬ ਧਰਮ, ਪਿਛਲੇ ਧਰਮ ਤੇ ਕਰਮ ਬਹੁਤ ਲੋਕ ਕਰਦੇ ਸਨ, ਪਰ ਪ੍ਰੇਮਾ ਭਗਤੀ ਬਾਝ ਕਿਸੇ ਲੇਖੇ ਨਹੀਂ ਸਨ। ਵੀ ਬਹੁਤ ਪਿਛਲੇ ਧਰਮ ਵੀ ਕਰਮ ਪਾਖੰਡ ਕਰਦੇ ਸਨ, ਪਰ ਪ੍ਰੇਮ ਭਗਤੀ ਨਹੀਂ ਸੀ, ਭਾਵ ਅਕਾਲ ਪੁਰਖ ਦੀ ਭਗਤੀ ਨਹੀਂ ਉਹਨਾਂ ਕੀਤੀ। ਭਾਉ ਨਾ ਬ੍ਰਹਮੈ ਲਿਖਿਆ, ਭਾਉ ਨਾ ਬ੍ਰਹਮੈ ਲਿਖਿਆ, ਚਾਰ ਵੇਦ ਸਿਮਰਤ ਪੜ ਪੇਖੈ। ਭਾਉ ਤਾਂ ਬ੍ਰਹਮਾ ਨੇ ਲਿਖਿਆ ਹੀ ਨਹੀਂ, ਚਾਰ ਵੇਦ ਤੇ ਸਿਮਰਤੀਆਂ ਪੜ੍ਹ ਪੜ੍ਹ ਕੇ ਬਥੇਰੇ ਦੇਖੇ। ਪੰਡਤ ਲੋਕ ਵੇਦ ਦਾ ਬਾਹਲਾ ਫਲੋਰਦੇ ਫਲੋਰਦੇ ਸਨ, ਵੇਦ ਨੂੰ ਵਿਚਾਰਦੇ ਸਨ, ਪਰ ਭਾਉ ਪ੍ਰੇਮਾ ਭਗਤੀ ਤੋਂ ਸੁੱਕੇ ਸਨ। ਪ੍ਰੇਮਾ ਭਗਤੀ ਕਿਸੇ ਵਿੱਚ ਨਹੀਂ ਸੀ। ਢੂੰਢੀ ਸਗਲੀ ਪ੍ਰਿਥਮੀ ਸਤਜੁਗ ਆਦਿ ਦੁਆਪਰ ਤ੍ਰੇਤੈ। ਢੂੰਢੀ ਸਗਲੀ ਪ੍ਰਿਥਮੀ, ਸਾਰੀ ਪ੍ਰਿਥਮੀ ਲੱਭ ਲਈ, ਭਾਵ ਹਰ ਇੱਕ ਧਰਤੀ ਤੇ ਹਰ ਇੱਕ ਥਾਂ ਤੇ ਵੇਖੇ ਜਾ ਕੇ ਸਤਜੁਗ ਦੁਆਪਰ ਤ੍ਰੇਤੇ ਤਿੰਨਾਂ ਹੀ ਯੁੱਗਾਂ ਵਿਖੇ ਲਿਖੇ ਹੋਏ ਹਾਲਾਤ ਪੜਤਾਲੇ। ਕਲਯੁਗ ਧੁੰਦੂਕਾਰ ਹੈ, ਭਰਮ ਭੁਲਾਈ ਬਹੁ ਬਿਧ ਪੇਖੈ। ਕਲਯੁਗ ਵਿਖੇ ਧੁੰਦੂਕਾਰ ਹੈ, ਭੇਖਾਂ ਨੇ ਭਰਮ ਵਿੱਚ ਦੁਨੀਆ ਭੁਲਾ ਦਿੱਤੀ ਹੈ। ਹਨੇਰਾ ਹੀ ਹਨੇਰਾ ਛਾਇਆ ਹੈ ਕਲਯੁਗ ਦੇ ਵਿੱਚ। ਭਰਮ ਭੁਲੇਖਿਆਂ ਨੇ, ਭੇਖਿਆਂ ਨੇ ਦੁਨੀਆ ਭੁਲਾ ਦਿੱਤੀ ਹੈ। ਭੇਖੀ ਪ੍ਰਭੂ ਨਾ ਪਾਈਐ, ਆਪ ਗਵਾਏ ਰੂਪ ਨਾ ਰੇਖੈ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਵੇਖਿਆ ਵੀ ਭੇਖਾਂ ਵਿੱਚ ਤੇ ਭਰਮਾਂ ਵਿੱਚ ਸਾਰੀ ਦੁਨੀਆ ਭੁੱਲੀ ਹੈ, ਇਹਨਾਂ ਲੋਕਾਂ ਨੇ ਭੁਲਾ ਦਿੱਤੀ ਹੈ। ਆਖਣ ਲੱਗੇ ਭੇਖਾਂ ਦੇ ਨਾਲ ਈਸ਼ਵਰ ਦੀ ਪ੍ਰਾਪਤੀ ਨਹੀਂ ਹੁੰਦੀ। ਕਿ ਕਦੋਂ ਹੁੰਦੀ ਹੈ? ਜਦੋਂ ਆਪ ਗਵਾ ਦਈਏ, ਭਾਵ ਹਉਮੈ ਹੰਗਤਾ ਹੰਕਾਰ ਨੂੰ ਗਵਾ ਦਈਏ ਤੇ ਤਾਂ ਕਰਕੇ ਪਰਮਾਤਮਾ ਦੀ ਪ੍ਰਾਪਤੀ ਹੁੰਦੀ। ਆਖਣ ਲੱਗੇ ਭੇਖਾਂ ਨਾਲ ਈਸ਼ਵਰ ਦੀ ਪ੍ਰਾਪਤੀ ਨਹੀਂ ਹੁੰਦੀ, ਆਪ ਗਵਾਏ ਤਾਂ ਫਿਰ ਕੋਈ ਰੂਪ ਰੇਖ ਚਿਹਨ ਚੱਕਰ ਨਹੀਂ ਹੈ। ਭਾਵ ਆਪਾ ਭਾਵ ਵਿੱਚ ਹੀ ਭੇਖ ਹਨ। ਭੇਖਾਂ ਦਾ ਕਾਰਨ ਵੀ ਹਉਮੈ ਹੈ। ਹਉਮੈ ਨੂੰ ਦੂਰ ਕਰਨਾ ਕਰੇ ਤਾਂ ਕਰਕੇ ਰੱਬ ਦੀ ਪ੍ਰਾਪਤੀ ਹੁੰਦੀ ਹੈ। ਗੁਰਮੁਖ ਵਰਨ ਅਵਰਨ ਹੋਏ, ਨਿਵ ਚੱਲਣਾ ਗੁਰ ਸਿੱਖ ਵਿਸੇਖੈ। ਗੁਰਮੁਖ ਵਰਨ ਹੋਵੇ ਭਾਵੇਂ ਅਵਰਨ, ਨੀਚ ਜਾਤ ਦਾ ਹੋਵੇ ਭਾਵੇਂ ਉੱਚ ਜਾਤੀ ਦਾ ਹੋਵੇ, ਸਦਾ ਨਿਵ ਕੇ ਰਹੇ। ਗੁਰਸਿੱਖੀ ਦੀ ਇਹੋ ਹੀ ਵਡਿਆਈ ਹੈ। ਆਂਦੇ ਭਾਵੇਂ ਕੋਈ ਉੱਚੀ ਜਾਤ ਦਾ ਹੋਵੇ ਭਾਵੇਂ ਨੀਵੀਂ ਦਾ, ਵਡਿਆਈ ਇਹਦੇ ਵਿੱਚ ਹੀ ਹੈ, ਸਦਾ ਨਿਉ ਕੇ ਰਹੇ। ਤਾਂ ਕਿਛ ਘਾਲ ਪਵੈ ਦਰ ਲੇਖੈ, ਤਦ ਹੀ ਕੋਈ ਘਾਲ ਕਮਾਈ ਵਾਹਿਗੁਰੂ ਦੇ ਦਰ ਤੇ ਪਵੇਗੀ। ਕਹਿਣ ਤੋਂ ਭਾਵ ਹੈ ਜੇ ਕੋਈ ਨਿਵ ਕੇ ਰਹੇਗਾ, ਹਉਮੈ ਦਾ ਤਿਆਗ ਕਰੇਗਾ, ਵਾਹਿਗੁਰੂ ਦੀ ਪ੍ਰੇਮਾ ਭਗਤੀ ਕਰੇਗਾ, ਤੇ ਉਹ ਸੱਚਖੰਡ ਵਿਖੇ ਉਹਦੀ ਘਾਲ ਕਮਾਈ ਲੇਖੇ ਪਵੇਗੀ। ਜਤੀ ਸਤੀ ਚਿਰ ਜੀਵਣੇ, ਸਾਧਕ ਸਿੱਧ ਨਾਥ ਗੁਰ ਚੇਲੇ। ਜਤੀ ਸਤੀ ਚਿਰੰਜੀਵੀ ਸਾਧਨਾ ਕਰਨਾ ਹਾਰੇ।
ਸਿੱਧ ਆਦਿਕ ਸਿੱਧੀਆਂ ਦੱਸਣ ਵਾਲੇ ਜੈਨੀਆਂ ਦੇ ਵੀ ਵੱਡੇ ਸਿੱਧ ਅਖਾਉਂਦੇ ਸਨ। ਨਾਥਾਂ ਦੇ ਕੰਨ ਪਾਟੇ ਜੋਗੀ ਗੁਰੂ ਤੇ ਚੇਲੇ। ਦੇਵੀ ਦੇਵ ਰਿਖੀ ਸੁਰਾ ਭੈਰੋ ਖੇਤਰ ਪਾਰ ਬਹੁ ਮੇਲੇ। ਦੇਵੀ ਦੇਵਤੇ ਰਿਖੀ ਸੁਰ ਖੇਤਰਪਾਲ ਨਾਮਾ ਭੈਰਵ ਆਦਿਕ ਬਾਹਲੇ ਲੋਕਾਂ ਨੇ ਪੂਜਣ ਜਾਣ ਕੇ ਇਕੱਠੇ ਕਰ ਰੱਖੇ ਹਨ। ਗਣ ਗੰਧਰਬ ਅਪਸਰਾ ਕਿਨਰ ਜਖ ਚਰਿਤ ਬਹੁ ਚੇਲੇ। ਗਣ ਨੰਦੀ ਗਣ ਆਦਿ ਸ਼ਿਵਜੀ ਦੇ ਗਣ, ਗੰਧਰਬ ਅਪਸਰਾਂ ਪਰੀਆਂ ਕਿੰਨਰ ਯੱਖ ਬਾਹਲੇ ਚਲਿੱਤਰਾਂ ਦੇ ਖੇਲਣਹਾਰੇ ਭਾਵ ਜਾਦੂਗਰ ਆਦਿਕ। ਇਹ ਦੱਸਦੇ ਹਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਵੇਖਿਆ ਕਲਯੁਗ ਵਿੱਚ ਕੋਈ ਸਾਧ ਬਣ ਬੈਠਾ ਹੈ, ਕੋਈ ਕਿਸੇ ਨੂੰ ਪੂਜਦਾ ਹੈ, ਕਈਆਂ ਦੇ ਕਈ ਚਰਿੱਤਰ ਹਨ। ਇਹ ਸਾਰੇ ਵੱਖਰੋ ਵੱਖਰੇ ਗੱਲਾਂ ਦੱਸਦੇ ਹਨ। ਰਾਖਸ਼ ਦਾਨੋ ਦੈਤ ਲੱਖ ਅੰਦਰ ਦੂਜਾ ਭਾਉ ਦੁਹੇਲੇ। ਰਾਖਸ਼ ਦਾਨਵ ਦਨੂ ਦੇ ਪੁੱਤਰ, ਦੈਤ ਦਿੱਤੀ ਦੇ ਪੁੱਤਰ ਲੱਖਾਂ ਦੂਜੇ ਭਾਵ ਵਿੱਚ ਦੁਖੀ ਹੁੰਦੇ ਹਨ। ਭਾਵ ਇੱਕ ਨੂੰ ਛੱਡ ਕੇ ਦੂਜੇ ਭਾਵ ਵਾਲੇ ਹਨ, ਜਾਂ ਇਹਨਾਂ ਦੇ ਪੁਜਾਰੀ ਵਾਹਿਗੁਰੂ ਤੋਂ ਭੁੱਲ ਇਹਨਾਂ ਦੂਜਿਆਂ ਵਿੱਚ ਭਾਵ ਰੱਖ ਰੱਖ ਕੇ ਦੁਖੀ ਹੁੰਦੇ ਹਨ। ਵੀ ਇਹਨਾਂ ਨਾਲ ਪ੍ਰੇਮ ਜੋੜ ਕੇ ਉਹ ਪ੍ਰਮਾਤਮਾ ਤੋਂ ਭੁੱਲ ਕੇ ਇਹ ਦੁਖੀ ਹੁੰਦੇ ਹਨ। ਭਾਵ ਜਦੋਂ ਇੱਕ ਤੋਂ ਇੱਛਾ ਪੂਰੀ ਨਹੀਂ ਹੁੰਦੀ ਫਿਰ ਦੂਜੇ ਪਖੰਡੀ ਕੋਲ ਜਾਂ ਦੂਜੇ ਦੇ ਨਾਲ ਜੁੜਦੇ ਹਨ, ਪਰ ਵਾਹਿਗੁਰੂ ਦੇ ਨਾਲ ਨਹੀਂ ਜੁੜਦੇ। ਤਾਂ ਕਰਕੇ ਲੋਕ ਇਹ ਦੁਨੀਆ ਦੁਖੀ ਹੁੰਦੀ ਹੈ। ਹਉਮੈ ਅੰਦਰ ਸਭ ਕੋ ਡੁੱਬੇ ਗੁਰੂ ਸਣੇ ਬਹੁ ਚੇਲੇ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਖਦੇ ਹਨ, ਸਾਰੇ ਹਉਮੈ ਵਿੱਚ ਪਏ ਹਨ, ਹੰਕਾਰ ਦੇ ਨਾਲ ਭਰੇ ਹਨ, ਗੁਰ ਬਹੁਤੇ ਚੇਲਿਆਂ ਸਣੇ ਆਪ ਹੀ ਡੁੱਬ ਗਏ। ਗੁਰਮੁਖ ਕੋਈ ਨਾ ਦੀਸਈ ਢੂੰਡੇ ਤੀਰਥ ਜਾਤਰੀ ਮੇਲੇ। ਗੁਰਮੁਖ ਕੋਈ ਦਿਸਦਾ ਨਹੀਂ। ਗੁਰੂ ਜੀ ਨੇ ਤੀਰਥਾਂ ਤੇ ਮੇਲਿਆਂ ਤੇ ਜਾ ਕੇ ਖੋਜ ਕੀਤਾ, ਭਾਵ ਜਿੰਨੇ ਵੀ ਯਾਤਰੀ ਤੀਰਥਾਂ ਤੇ ਮੇਲਿਆਂ ਤੇ ਜਾਂਦੇ ਸਨ ਸਾਰਿਆਂ ਨੂੰ ਖੋਜਿਆ, ਪਰ ਗੁਰਮੁਖ ਕੋਈ ਵੀ ਮਿਲਦਾ ਨਹੀਂ, ਦਿਸਦਾ ਨਹੀਂ। ਡਿਠੇ ਹਿੰਦੂ ਤੁਰਕ ਸਭ ਪੀਰ ਪੈਗੰਬਰ ਕੌਮ ਕਤੇਲੇ। ਹਿੰਦੂ ਲੱਭੇ, ਤੁਰਕ ਵੀ ਦੇਖੇ, ਸਾਰੇ ਪੀਰ ਪੈਗੰਬਰ ਨੂੰ ਵੀ ਵੇਖਣਾ ਕੀਤਾ।
ਕੌਮ ਕਤੀਲ ਦਾ ਭਾਵ ਹੈ ਕਤਲ ਕੌਮਾਂ ਤੋਂ ਵੀ ਹੋ ਸਕਦਾ ਹੈ, ਜੋ ਤਲਵਾਰ ਦੀ ਧਾਰ ਨਾਲ ਆਪਣਾ ਮੱਤ ਤੋਰਦੀਆਂ ਸਨ। ਆਂਦੇ ਵੀ ਬਹੁਤ ਸਾਰੇ ਵੇਖੇ ਜੋ ਡਰਾ ਕੇ ਆਪਣੇ ਮੱਤ ਵਿੱਚ ਲੋਕਾਂ ਨੂੰ ਲਿਆਉਂਦੇ ਸਨ। ਪੀਰ ਪੈਗੰਬਰ ਬੜਾ ਤਰ੍ਹਾਂ ਦੇ ਲੋਕ ਵੇਖੇ ਜੋ ਡਰਾ ਕੇ ਆਪਣੇ ਧਰਮ ਵਿੱਚ ਲਿਆਉਂਦੇ ਸਨ, ਪਰ ਪ੍ਰੇਮਾ ਭਗਤੀ ਪ੍ਰੇਮ ਦਾ ਰਾਹ ਕੋਈ ਨਹੀਂ ਸੀ ਦੱਸਦਾ। ਅੰਧੀ ਅੰਧੇ ਖੂਹੇ ਠੇਲੇ, ਪਰ ਕੀ ਡਿੱਠਾ ਕਿ ਅੰਨਿਆਂ ਨੇ ਅੰਨਿਆਂ ਨੂੰ ਖੂਹ ਵਿੱਚ ਠੇਲ ਦਿੱਤਾ। ਭਾਵ ਉਹ ਅੰਨੇ ਆਪ ਸਨ, ਜ਼ੋਰ ਦੇ ਨਾਲ ਆਪਣੇ ਨਾਲ ਜੋੜ ਕੇ ਜਾਂ ਸ਼ਕਤੀਆਂ ਮੰਤਰ ਵਿਖਾ ਕੇ ਆਪਣੇ ਨਾਲ ਜੋੜ ਦਿੱਤਾ, ਪਰ ਅੰਨਿਆਂ ਨੇ ਅੰਨਿਆਂ ਨੂੰ ਕਰਕੇ, ਅੰਨੇ ਕਰਕੇ ਉਹਨਾਂ ਨੂੰ ਵੀ ਖੂਹ ਵਿੱਚ ਸੁੱਟ ਦਿੱਤਾ। ਐਸੀ ਭਾਵਨਾ ਸਤਿਗੁਰੂ ਜੀ ਦੱਸਦੇ ਹਨ। ਇਸੇ ਤਰ੍ਹਾਂ ਹੀ ਸਤਿਗੁਰੂ ਜੀ ਆਂਦੇ ਹਨ, ਇਹ ਅੰਨਿਆਂ ਦੇ ਜਿਹੜੇ ਅੰਨੇ ਹਨ, ਉਹਨਾਂ ਨੇ ਆਪ ਖੂਹ ਵਿੱਚ ਆਪ ਡਿੱਗੇ ਤੇ ਹੋਰਨਾਂ ਨੂੰ ਵੀ ਸੁੱਟ ਦਿੱਤਾ। ਸੋ ਕਥਾ ਵਿਚਾਰਾਂ ਕਰਦੇ ਆ ਬੇਅੰਤ ਭੁੱਲਾਂ ਹੋਈਆਂ ਹਨ, ਗੁਰੂ ਤੇ ਗੁਰੂ ਕੀ ਸੰਗਤ ਬਖਸ਼ਣੇ ਯੋਗ ਹੈ। ਆਓ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ ਜੀ। ਡਿਠੇ ਹਿੰਦੂ ਤੁਰਕ ਸਭ ਪੀਰ ਪੈਗੰਬਰ ਕੌਮ ਕਤੇਲੇ, ਅੰਧੀ ਅੰਧੇ ਖੂਹੇ ਠੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।